ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ Grewal Punjabi Treval vlog ਤੇ ਸਭ ਦਾ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਆਪਣੇ ਖੇਤ ਆਏ ਸੀਗੇ ਜੀ, ਤੇ ਪਹਿਲਾਂ ਗਏ ਸੀ ਗਾਂ ਸਿੱਧੂ ਸੀਮੈਂਟ ਵਾਲਿਆਂ ਦੇ, ਤੇ ਉਹਨਾਂ ਕੋਲੇ ਲੋਕੇਟ ਜੀ ਪਈ ਸੀ, ਉਹਦਾ ਪਤਾ ਕਰਨ ਗਏ ਸੀਗੇ ਵੀ ਵੇਚਣੀ ਹੈ ਜਾਂ ਰੱਖਣੀ ਹੈਗੀ। ਤੇ ਉੱਥੇ ਦਾ ਆਪਾਂ ਪਤਾ ਕਰਿਆ ਏ ਜੀ ਤੇ ਲੋਕੇਟ ਦਾ। ਤੇ ਹੁਣ ਆ ਗਏ ਆਪਾਂ ਖੇਤ ਜੀ, ਤੇ ਖੇਤ ਮੈਂ ਚਲੋ ਜਾਂਦੇ ਹੋਏ ਕਣਕ ਦਾ ਮੈਂ ਤੁਹਾਨੂੰ ਝਾਕਾ ਦਿਖਾ ਦਈਏ, ਕਿਉਂਕਿ ਅੱਜ ਤੋਂ ਆਪਾਂ 20 ਦਿਨ ਪਹਿਲਾਂ ਆਏ ਸੀਗੇ, ਉਦੋਂ ਕਣਕ ਹਜੇ ਹਰੀ ਪਈ ਸੀ, ਵਿੱਚ ਵਿੱਚ ਪੱਲੀ ਪੀਲੀ ਪੈ ਗਈ ਸੀ। ਤੇ ਮੈਂ ਹੁਣ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵੱਢ ਦੇਣੀ ਹੈਗੀ। ਵੱਢਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਝਾਕਾ ਕਣਕ ਦਾ ਆਪਣੀ ਦਾ। ਤੇ ਗੱਡੀ ਆਪਣੇ ਉੱਧਰ ਲਾ ਜਾਂਦੀ, ਤੇ ਇੱਥੋਂ ਤਾਂ ਤੁਹਾਨੂੰ ਦਿਸਣੀ ਨਹੀਂ ਹੈਗੀ ਜੀ ਗੱਡੀ। ਤੇ ਲਓ ਜੀ, ਤੁਸੀਂ ਕਣਕ ਚੈੱਕ ਕਰੋ। ਲਓ ਜੀ, ਗੱਡੀ ਆਪਣੇ ਲਾ ਜਾਂਦੀ ਆ, ਖੜੀ ਆ ਗੱਡੀ ਆਪਣੀ। ਤੇ ਆਲੇ ਦੁਆਲੇ ਇੱਧਰਲੀ ਸਾਈਡ ਆ ਸਾਰੇ ਆਲਾ ਦੁਆਲਾ ਸਾਰਾ ਵੱਢਿਆ ਗਿਆ ਜੀ। ਇਹ ਆਪਣੇ ਗੁਆਂਢੀਆਂ ਦੀ ਕਣਕ ਸੀਗੀ, ਤੇ ਗਾਹਾਂ ਧੁਰ ਤੱਕ ਨੰਬਰਦਾਰਾਂ ਦੇ ਖੇਤ ਤੱਕ ਸਾਰੀ ਵੱਢੀ ਗਈ। ਮੇਰੇ ਖੇਤ ਦੇ ਆਲੇ ਦੁਆਲੇ ਸਾਰੀ ਵੱਢੀ ਗਈ। ਆ ਇੱਧਰ ਜਿੰਨੀ ਕਣਕ ਆ ਸਾਰੀ ਖੜੀ ਹੈਗੀ, ਇਹ ਸਾਰੀ ਆਪਣੀ ਹੈਗੀ। ਤੇ ਇਹ ਵੀ ਬਸ ਇੱਕ ਦੋ ਦਿਨਾਂ 'ਚ ਵੱਢ ਦਾਂਗੇ। ਤੇ ਲਓ ਜੀ, ਕਣਕ ਦੇਖੋ, ਸੋਨੇ ਰੰਗੀ ਆ ਜਮਾਂ। ਐਤਕੀ ਦੇਖ ਕੇ ਤਾਂ ਲੱਗਦਾ ਗਾ ਵੀ ਨਿਕਾਲ ਵਧੀਆ ਹੋਣਗੇ, ਬਾਕੀ ਮੰਡੀ 'ਚ ਗਏ ਤੋਂ ਪਤਾ ਲੱਗੂਗਾ ਨਾ ਜੀ। ਤੇ ਆਹ ਆਪਣਾ ਸੀਰੀ ਬੱਗਾ ਸਿੰਘ ਕਰੀ ਜਾਂਦਾ ਕੰਮ, ਗੁੱਡ ਗਡਾਈ ਬਾੜੀਆਂ ਦੀ ਗੱਪੇ ਦੀ। ਤੇ ਆਹ ਇਹਨੇ ਲਾਤਾ ਵਿਚਾਰੇ ਨੇ, ਹਨਾ। ਇਹ ਆ ਗਿਆ ਆਪਣਾ ਕੋਠਾ ਖੇਤ ਵਾਲਾ, ਅੰਦਰੋਂ ਚੈੱਕ ਕਰੋ ਜੀ। ਲਓ ਜੀ, ਗੁੱਡੀ ਜਾਂਦਾ ਬੱਗਾ ਸਿੰਘ। ਇਹ ਕੀ ਹੈ ਬੱਗੇ, ਚੌਲੇ ਵਾਲੀ ਆ ਇਹ? ਠੀਕ ਹੈ। ਧਨੀਆ ਜਿਹਾ ਵੀ, ਇਹਨੂੰ ਵੀ ਨਾ ਡੋਡੀ ਪੈ ਗਈ।
ਬਾਅਦ ਚ ਵੱਢ ਦਾਂਗੇ।
ਪਾਲਕ ਜਿਹੇ ਨੂੰ ਵੀ ਸਾਰਿਆਂ ਨੂੰ ਬੀ ਪਿਆ ਪਿਆ ਹੈਗਾ।
ਵੱਢ ਕੇ ਇਹਨੂੰ ਉਹ
ਆਹ ਕੋਈ ਨਾ ਕੋਈ ਬੀਜਿਆ ਜਾਊਗਾ ਸਾਰਾ, ਇਹ ਤਾਂ ਬੀ ਬਣ ਗਿਆ ਹੁਣ ਸਾਰਾ। ਪਾਲਕ ਦਾ, ਧਨੀਏ ਦਾ ਬੀ ਹੋ ਗਿਆ। ਲਓ ਜੀ ਮਿੱਤਰੋ, ਦੇਖ ਲਓ, ਐਂਡ ਵਾਲੀ ਵਾਰੀ ਕਣਕ ਬਸ। ਇਹ ਤੋਂ ਬਾਅਦ ਤਾਂ ਇਹ ਢੋਲਾਂ 'ਚ ਹੀ ਦਿਸੂਗੀ, ਆੜ੍ਹਤੀਏ ਦੇ ਜਾਂ ਢੋਲਾਂ 'ਚ। ਤੇ ਆਪਣੇ ਕਨੀਓਂ ਬਸ ਨਿਬੜ ਗਿਆ ਇਹਦਾ ਕੰਮ, ਸਮਾਪਤ ਆ ਜ਼ਿਮੀਂਦਾਰ ਵੱਲੋਂ।
ਲੋ ਜੀ, ਵੱਡਾ ਬੱਗਾ ਸਿੰਘ ਪਾਈ ਜਾਂਦਾ ਗੁੱਡ ਪੂਰੀ ਬਾੜੀ ਦੇ ਵਿੱਚ। ਵਿਚਾਰਾ ਵਿਹਲਾ, ਕਹਿੰਦਾ ਟਾਈਮ ਨਹੀਂ ਲੰਘਦਾ, ਕਹਿੰਦਾ ਗੋਡੀ ਪਾ ਲੈਣੇ ਹੈਗੇ। ਵਧੀਆ ਬੰਦਾ, ਘੈਂਟ ਆ। ਅੱਛਾ, ਫਿਰ ਬੱਗਿਆ ਦੂਜਾ ਬੰਦਾ ਕਦੋਂ ਆਉਣਾ ਹੈਗਾ? ਕਿ ਤੂੰ ਹੀ ਰਹਿ ਪਿਆ? ਕਿ ਮੈਂ ਕਿਹਾ ਤੂੰ ਹੀ ਰਹਿ ਪਿਆ?
ਆਪਾਂ ਨੂੰ ਤਾਂ ਪਤਾ ਕਾਹਨੂੰ ਰਹਿੰਦੇ, ਪਤਾ ਹੁਣ ਉੱਥੇ ਹੁਣ।
ਆਹੋ, ਤੇਰਾ ਤਾਂ ਐਤਕੀ ਐਤਕੀ ਆ। ਠੀਕ ਆ। ਉਹ ਕੀ ਆ, ਉਹਦਾ ਨਾਂ ਭੁੱਲ ਗਿਆ ਯਾਰ ਮੈਂ। ਆਹਾ, ਪਹਿਲਾਂ ਹੁੰਦਾ ਸੀ ਇਹਨਾਂ ਦੇ ਕਰਨੈਲ, ਕਰਨੈਲ, ਉਹੀ ਆਉਣਾ ਹੈਗਾ। ਠੀਕ ਆ, ਚਲ ਵਧੀਆ ਜਿਹੜਾ ਵੀ ਲੱਗਦਾ। ਤੂੰ ਵੀ ਦੇਖ ਲਈਂ ਕਿਸੇ ਦੇ ਹੋਰ। ਲਓ ਜੀ, ਆਹ ਗੱਠੇ ਨੇਗੇ, ਪਾਣੀ ਲਾਇਆ ਪਿਆ ਹੈਗਾ ਮਿਰਚਾਂ ਦੇ ਬੂਟੇ ਤੇ ਆਹ ਗੋਭੀ। ਇਹ ਗੋਭੀ ਆ ਨਾ, ਤੇਰਾ ਨਾਂ ਕੀ ਕਰਨਾ ਬੱਗੇ? ਇਹ ਕਿਹੜੀ ਗੋਭੀ ਹੈਗੀ? ਨਵੀਂ ਜਿਹੀ ਵੈਰਾਈਟੀ ਲੱਗਦੀ ਹੈ ਯਾਰ। ਅੱਛਾ, ਹਾਂ ਦੇਖੋ ਜੀ, ਟਮਾਟਰ ਪੂਰੇ ਲੱਗੇ ਪਏ ਨੇਗੇ ਨਿੱਕੇ ਨਿੱਕੇ ਬੂਟਿਆਂ ਨੂੰ। ਹੋਈ ਤੋਂ ਪਤਾ ਲੱਗੂ ਅਸਲ ਤਾਂ ਹਨਾ ਵੀ ਕਿਹੜੀ ਗੋਭੀ ਆ। ਆਹੋ, ਲਓ ਜੀ, ਬੇਲਾਂ ਬੂਲਾਂ ਦੇ ਵੀ ਦੱਬ ਤੇ ਬੱਗੇ ਸਿੰਘ ਨੇ। ਲਓ ਜੀ, ਇਹ ਆ ਗਏ ਸਾਰੇ ਗੱਠੇ ਤੇ ਵਧੀਆ ਹੋ ਗਏ। ਗੁੱਡ ਗੱਡ ਵਿਚਾਰੇ ਨੇ ਪੂਰੀ ਰੱਖੀ ਹੈਗੀ ਤੇ ਤਾਂ ਕਿਤੇ ਜਾ ਕੇ ਇਹ ਵਧੀਆ ਹੋ ਜਾਣਗੇ। ਚਲੋ ਵੀ ਮਿੱਤਰੋ, ਆਪਾਂ ਵੀ ਚੱਲਦੇ ਹਾਂ। ਬੱਗਾ ਸਿੰਘ ਨੇ ਤਾਂ ਵਿਚਾਰੇ ਨੇ ਆਪਦਾ ਕੰਮ ਕਰਨਾ ਹੀ ਕਰਨਾ ਹਨਾ। ਲਓ ਜੀ ਮਿੱਤਰੋ, ਧੁੱਪ ਪੂਰੀ ਫੁੱਲ ਕੜਾਕੇਦਾਰ ਪੈ ਰਹੀ ਆ ਤੇ ਆਪਾਂ ਹੁਣ ਚੱਲਦੇ ਆਂ ਪਿੰਡ ਨੂੰ, ਘਰ ਨੂੰ। ਤੇ ਖੇਤ ਆਪਾਂ ਨੇ ਮਾਰ ਲਿਆ ਗੇੜਾ ਤੇ ਤੁਹਾਨੂੰ ਵੀ ਦਿਖਾਤਾ। ਲਓ ਜੀ, ਆਹ ਅਮਰੂਦ ਦਾ ਬੂਟਾ ਆਪਾਂ ਤੁਹਾਨੂੰ ਦਿਖਾਇਆ, ਹਰੇਕ ਵਾਰੀ ਦਿਖਾਉਂਦੇ ਆ ਖੇਤ ਜਦੋਂ ਵੀ ਆਉਂਦੇ ਆ। ਇਹ ਆਪਣਾ ਲਾਇਆ ਹੋਇਆ ਸੀਗਾ ਬੱਚਾ ਤੇ ਖਾਲੀ ਪਿਆ ਨੇ ਖੇਲਾ ਖੂਲਾ ਸਾਰਾ ਕੁਛ, ਖਾਲ ਵੀ ਸੁੱਕਿਆ ਪਿਆ ਜਮਾਂ। ਤੇ ਲਓ ਜੀ ਮਿੱਤਰੋ, ਮਾਰ ਲਓ ਆਖਰੀ ਵਾਰ, ਦੇਖ ਲਓ ਕਣਕ ਆਪਣੀ। ਤੇ ਆਹ ਮੱਕੀ ਬੀਜੀ ਹੋਈ ਹੈਗੀ, ਪਾਣੀ ਜਿਹਾ ਲਾਇਆ ਹੋਇਆ ਮੱਕੀ ਨੂੰ ਇਹਨਾਂ ਦਾ। ਤੇ ਉਹ ਖੜ੍ਹੀ ਆਪਣੀ ਗੱਡੀ, ਚੱਲਦੇ ਹਾਂ ਹੁਣ ਪਿੰਡ ਨੂੰ ਮਿੱਤਰੋ।
ਲਓ ਜੀ, ਟਰੈਕਟਰ ਆਪਣਾ ਗਿਆ ਕਾਲੇ ਕੇ ਖੇਤ, ਕਣਕ ਵੱਢਣੀ ਉਹਦੀ। ਤੇ ਧੋਤਾ ਸੀ ਆਪਣੇ, ਤੇ ਉਹਨੇ ਪਤੰਦਰ ਨੇ ਧੋਤੇ ਤੋਂ ਬਾਅਦ ਹੀ ਫੋਨ ਕੀਤਾ, ਕਹਿੰਦਾ ਕਣਕ ਵੱਢਣੀ ਆ। ਤੇ ਹੁਣ ਚੱਲ ਉਹਦੇ ਗੇੜੇ ਗੂੜੇ ਆਪਾਂ ਵੀ ਮਾਰਾਂਗੇ ਖੇਤ ਗੇੜਾ ਚੱਲਦੀ ਕੰਬਾਈਨ ਤੇ। ਲਓ ਜੀ, ਭਰਾ ਤਾਂ ਆਪਣਾ ਗਿਆ। ਲਓ ਜੀ, ਭਰਾ ਆਪਣਾ ਵਗ ਗਿਆ ਟਰੈਕਟਰ ਲੈ ਕੇ, ਤੇ ਗੱਡੀ ਆਪਣੇ ਧੋਤੀ ਸੀ ਤੇ ਇਹਦੀ ਵੀ ਗੱਲਬਾਤ ਵਧੀਆ ਬਣ ਗਈ ਸੀ। ਤੇ ਦਿਖਾਵਾਂਗੇ ਅੱਜ ਤੁਹਾਨੂੰ ਮਸ਼ੀਨ ਚੱਲਦੀ। ਤੇ ਰਾਣੀ ਸੁੰਦਰ ਆਪਣੀ ਹਜੇ ਪਿਆ ਨਹੀਂ ਹੈਗਾ ਬਰਾਂਡਾ ਬਰੂੰਡਾ ਇੱਧਰ ਪਾਉਣਾ ਜਿਹੜਾ, ਫੇਰ ਖੜ੍ਹਾ ਕਰੂਗੀ, ਹਜੇ ਵਿਚਾਰੀ ਧੁੱਪੇ ਖੜ੍ਹੀ ਰਹਿੰਦੀ ਆ। ਲਓ ਜੀ, ਕੋਈ ਗੱਲਬਾਤ ਨਹੀਂ। ਓਨਾ ਚਿਰ ਹੁਣ ਬਰਾਂਡੇ ਦਾ ਇੰਤਜ਼ਾਮ ਨਹੀਂ ਹੈਗਾ, ਓਨਾ ਚਿਰ ਤਾਂ ਵਿਚਾਰੀ ਐਂ ਖੜੂਗੀ। ਤੇ ਉਦੋਂ ਬਾਅਦ ਟਰੈਕਟਰ ਤੇ ਗੱਡੀ ਆਪਣੀ ਦੋਨੇ ਸਾਵੇਂ ਖੜ੍ਹ ਜਿਆ ਕਰਨਗੀਆਂ। ਲਓ ਜੀ ਮਿੱਤਰੋ, ਆਪਾਂ ਚੱਲਦੇ ਹਾਂ ਬਾਈ ਜੀ ਦੇ ਖੇਤ। ਤੇ ਭਰਾ ਆਪਣਾ ਟਰੈਕਟਰ ਲੈ ਕੇ ਵਗ ਗਿਆ ਸੀਗਾ, ਉਹਦਾ ਗੇੜੇ ਗੂੜੇ ਲਵਾਉਣੇ ਹੈਗੇ। ਦੇਖਦੇ ਹਾਂ ਚੱਲ ਕੇ ਵੀ ਕਿੰਨੀ ਕਣਕ ਉਹਦੀ ਵੱਢਣ ਵਾਲੀ ਹੈਗੀ ਤੇ ਕਿੰਨੀ ਕੁ ਉਹਦੀ ਰਹਿ ਗਈ, ਤੇ ਨਾਲ ਤੁਹਾਨੂੰ ਵੀ ਦਿਖਾਵਾਂਗੇ। ਚੱਲਦੇ ਹਾਂ ਜੀ ਆਪਾਂ ਖੇਤ ਨੂੰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਖੇਤ ਤੇ ਮਸ਼ੀਨ ਚੱਲੀ ਜਾਂਦੀ ਹੈਗੀ। ਤੇ ਆਹ ਕਾਲੇ ਦੀ ਮੋਟਰ ਦੇ ਨਾਲ ਇੱਕ ਪ੍ਰੋਜੈਕਟ ਹੋਰ ਲੱਗ ਗਿਆ ਤੇ ਨਾਗਾਂ ਵਾਲੀ ਚ, ਤੇ ਇੱਥੇ ਇੱਕ ਬਥੇਰ ਖੁੱਲ੍ਹ ਗਈ ਨਾਲ ਹੀ, ਦੇ ਤਾ ਉਹ ਕਿਸੇ ਨੇ ਵਾਹਣ ਠੇਕੇ ਤੇ। ਲਓ ਜੀ, ਆਹ ਚੱਲਦੀ ਆ ਕਾਲੇ ਦੇ ਵਾਹਣ 'ਚ ਮਸ਼ੀਨ ਤੇ ਟਰੈਕਟਰ ਆਹ ਖੜ੍ਹੇ ਨੇਗੇ। ਉਹ ਸਾਹਮਣੇ ਸਾਰੇ ਜੰਗਲ ਜਿਹੇ ਵਾਲੀ ਇਹ ਕਾਲੇ ਦੀ ਮੋਟਰ ਆ, ਨਾਗਾਂ ਵਾਲੀ ਮੋਟਰ ਇਹ। ਤੇ ਆਹ ਸਾਰੀ ਪਥੇਰ ਆ ਜੀ ਨਾਲ ਨਾਲ, ਪਹਿਲਾਂ ਹੈ ਨਹੀਂ ਸੀ ਇਹ। ਮੈਂ ਹੁਣ ਆਇਆ ਘੱਟੋ ਘੱਟ ਉਰੇ ਪਿਛਲੇ ਸਾਲ ਹੀ ਆ ਕੇ ਗਿਆ ਸੀਗਾ। ਤੇ ਆਹ ਨਾਲ ਸਾਰੀ ਪਥੇਰ ਖੁੱਲ੍ਹ ਗਈ ਤੇ ਆਹ ਚੱਲਦੀ ਆ ਮਸ਼ੀਨ। ਚੱਲ ਹਟਿਆ ਨਹੀਂ ਹੈਗਾ, ਕਹਿੰਦਾ ਮੇਰਾ ਕੰਮ ਜ਼ਰੂਰੀ ਆ ਯਾਰ, ਕਹਿੰਦਾ ਵਢਾ ਕੇ ਜਾਓ। ਮੈਂ ਲੈ ਬਾਈ ਜੀ, ਮੈਂ ਇੱਕ ਆਪਣੇ ਬਾਈ ਜੀ ਨੇ ਕਿਹਾ ਹੋਵੇ ਤੇ ਆਪਾਂ ਆਈਏ ਨਾ, ਤੇ ਆਪ ਉਹ ਫਿਰਦਾ ਪੱਟੂ ਮਸ਼ੀਨ ਦੇ ਮੂਹਰੇ ਦੇਖੋ ਜੀ, ਆਹ ਫਿਰਦਾ ਕਾਲਾ ਸਿਉਂ। ਤੇ ਕੱਲ੍ਹ ਆਪਣੇ ਸੀਗੇ ਫੁੱਲ, ਤਾਂ ਕਰਕੇ ਆਇਆ ਨਹੀਂ ਗਿਆ। ਕੱਲ੍ਹ ਇਹਦੀ ਆਹ ਵਾਲੀ ਵੱਢ ਗਈ ਮਸ਼ੀਨ। ਇੱਧਰੋਂ ਇਹਦੇ ਮਤਲਬ 5-6 ਕਿੱਲੇ ਮਸ਼ੀਨ ਕੱਲ੍ਹ ਲਾਹ ਗਈ ਤੇ ਨਿਬੇੜ ਗਈ ਇੱਧਰਲੇ। ਤੇ ਅੱਜ ਇਹਦੇ ਆਹ ਰਹਿ ਗਏ 3-4 ਕਿੱਲੇ, ਇਹ ਵੀ ਅੱਜ ਨਿਬੜ ਜਾਣਗੇ। ਆਹ ਖੜ੍ਹਾ ਕਾਲੇ ਵਾਲਾ ਟਰੈਕਟਰ, ਆਪਣਾ ਡਾਇਨਾਸੌਰ ਉਹ ਪਿੱਛੇ ਖੜ੍ਹਾ। ਮੋਟਰ ਤੇ ਚੱਲਦੇ ਆਪਾਂ ਹੁਣ, ਉੱਥੇ ਚੱਲ ਕੇ ਦਿਖਾਉਣੇ ਤੁਹਾਨੂੰ। ਲਓ ਜੀ, ਆਹ ਚੱਲਦੀ ਆ ਮਸ਼ੀਨ ਕਾਲੇ ਦੇ।
ਉਹ ਨਰਮ ਰਹੇ ਨੇ।
ਤੇ ਆਹ ਆ ਗਈ ਇਹਦੀ ਮੋਟਰ ਨਾਗਾਂ ਵਾਲੀ। ਘੈਂਟ ਆ ਨਾ ਲੁੱਕ ਗੱਲਬਾਤ, ਜੰਗਲ ਹੀ ਜੰਗਲ ਚਾਰੇ ਪਾਸੇ।
ਕਰਨ ਬਾਵਜੂਦ ਹੈ ਨਾ।
ਲਓ ਜੀ ਮਿੱਤਰੋ, ਚੈੱਕ ਕਰੋ ਨਾਗਾਂ ਵਾਲੀ ਮੋਟਰ ਕਾਲੇ ਸਿਉਂ ਦੀ। ਤੇ ਬੜਾ ਇੱਥੇ ਮਾਣਿਆ ਆਪਣੇ ਆਨੰਦ ਬਚਪਨ ਦੇ ਵਿੱਚ। ਤੇ ਆਹ ਚੱਕੋ, ਰੇੜੂਆ ਵੀ ਲੱਗਿਆ ਹੋਇਆ ਹੈਗਾ ਨਾਲ। ਤੇ ਬਾਬਿਆਂ ਦੀ ਜਗ੍ਹਾ ਵੀ ਹੈ ਇੱਥੇ। ਤੇ ਆਹ ਤੂਤ ਆ, ਤੇ ਤੂਤੀਆਂ ਦੇਖੋ ਜੀ, ਸਾਰੀਆਂ ਜਿੰਨੀਆਂ ਖਿੰਡੀਆਂ ਹੋਈਆਂ ਨੇ, ਸਾਰੀਆਂ ਤੂਤੀਆਂ ਨੇਗੀਆਂ। ਤੇ ਆਹ ਰੁੱਤ ਦੇ ਵਿੱਚ ਹੁੰਦੀਆਂ ਹੁੰਦੀਆਂ ਨੇਗੀਆਂ। ਤੇ ਬਾਬਿਆਂ ਦੀ ਜਗ੍ਹਾ ਵੀ ਤੁਹਾਨੂੰ ਦਿਖਾਉਣੇ ਆ, ਕਰਾਉਣੇ ਆ ਦਰਸ਼ਨ। ਤੇ ਇੱਧਰ ਚੱਲ ਕੇ ਇਹਦੇ ਆਲੇ ਦੁਆਲੇ ਵਾਹਣ ਆ ਸਾਰਾ ਕਾਲੇ ਸਿਉਂ ਦਾ, ਆਪਣੇ ਮਿੱਤਰ ਦਾ। ਲਓ ਜੀ ਮਿੱਤਰੋ, ਇੱਧਰ ਚੱਲ ਕੇ ਆ ਗਈ ਜੀ ਬਾਬਿਆਂ ਦੀ ਜਗ੍ਹਾ। ਆਹ ਜਗ੍ਹਾ ਜੀ ਬਾਬਿਆਂ ਦੀ ਇੱਥੇ। ਆਹ ਜਗ੍ਹਾ ਬਾਬਿਆਂ ਦੀ ਆ ਜਾਂਦੀ ਹੈ ਜੀ, ਨਾਗਾਂ ਵਾਲੇ ਬਾਬਿਆਂ ਦੀ। ਤੇ ਖੇਤ ਦੇ ਵਿੱਚ ਹੀ ਬਣੀ ਹੋਈ ਹੈ ਇਹ ਜਗ੍ਹਾ। ਤੇ ਜਦੋਂ ਇੱਥੇ ਬਾਬੇ ਦਾ ਦਿਨ ਹੁੰਦਾ ਹੈਗਾ, ਇਕੱਠ ਬਹੁਤ ਭਰਦਾ ਹੈਗਾ ਜੀ। ਤੇ ਏਕ ਓੰਕਾਰ ਸਤਿਨਾਮ। ਇਹ ਪੈ ਜਾਂਦੀ ਹੈ ਮੋਟਰ ਕਾਤਰੋਂ ਚ ਪੈ ਜਾਂਦੀ ਹੈ ਜੀ, ਕਾਤਰੋਂ ਪਿੰਡ ਦੇ ਵਿੱਚ ਨਾਗਾਂ ਵਾਲੀ ਮੋਟਰ। ਬਾਬਿਆਂ ਦੀ ਜਗ੍ਹਾ ਜੀ ਇਹ ਸਾਰੀ। ਤੇ ਚੱਲੀ ਜਾ ਰਹੀ ਹੈ ਮਸ਼ੀਨ ਕਾਲੇ ਦੀ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ। ਇਹੋ ਜਿਹਾ ਠੀਕ ਲੱਗਦਾ ਜੀ, ਇਹੋ ਜਿਹੀ ਲੋਕੇਸ਼ਨ, ਆਲੇ ਦੁਆਲੇ ਦਰਖਤ ਦਰਖਤ ਹੈ ਨਾ, ਤੇ ਵਿੱਚ ਬਾਬਿਆਂ ਦੀ ਜਗ੍ਹਾ, ਸ਼ਾਂਤੀ ਸ਼ਾਂਤੀ, ਜਾਨਵਰਾਂ ਦੀ ਚੀਂ ਚਾਂ ਚੀਂ ਚਾਂ ਹੈ ਨਾ। ਤੇ ਇਹੋ ਜਿਹਾ ਮੌਸਮ ਆਪਾਂ ਨੂੰ ਤਾਂ ਘੈਂਟ ਲੱਗਦਾ ਜੀ ਇਹੋ ਜਿਹੀ ਉਹ। ਤੇ ਆਹ ਵਾਲਾ ਟੱਕ ਲੱਗੀ ਹੋਈ ਆ, ਇੱਕ ਤਾਂ ਕਾਲੇ ਦੀ ਆਹ ਰਹਿ ਗਈ, ਆਹ ਵਾਲੀ ਸਾਰੀ ਵੱਢਣੀ ਆ, ਤੇ ਆਹ ਵਾਲੀ ਚ ਲੱਗਿਆ ਹੋਇਆ ਹੈਗਾ ਆਹ ਵਾਲਾ ਘੇਰਾ। ਤੇ ਆਹ ਚੱਲਦੀ ਆ ਮਸ਼ੀਨ, ਟਰੈਕਟਰ ਉੱਧਰ ਖੜ੍ਹਾ ਹੈਗਾ ਤੇ ਕਾਲਾ ਸਿਉਂ ਉੱਧਰ ਲੱਗਿਆ ਹੋਇਆ ਡਾਲ ਵੱਢਣ ਬੇਰੀ ਕੋਲੇ, ਉਹ ਲੱਗਿਆ ਪਿਆ। ਮਾਰਦੇ ਆਪਾਂ ਕਾਲੇ ਕੋਲੇ ਗੇੜਾ, ਪਰ ਆਪਣੀ ਅੱਖ ਥੋੜ੍ਹੀ ਜਿਹੀ ਉਹ ਆ ਗਈ, ਤਾਂ ਕਰਕੇ ਆਪਾਂ ਤਾਂ ਨਹੀਂ ਜਾਂਦੇ ਜੀ ਕੋਲ। ਲਓ ਜੀ, ਆਹ ਖੜ੍ਹਾ ਕਾਲੇ ਦਾ ਟਰੈਕਟਰ। ਆਹ ਬੂਟੇ ਲਾਏ ਹੋਏ ਨੇ ਪਤੰਦਰ ਦੇ ਮਿਰਚਾਂ ਦੇ, ਪਾਣੀ ਪੂਣੀ ਜਿਹਾ ਲਾਇਆ ਹੋਇਆ ਹੈਗਾ ਵਧੀਆ। ਮੋਟਰ ਆ ਜਾਂਦੀ ਆ। ਹਰਪ੍ਰੀਤ ਹੋਰੇ ਬੈਠੇ ਨੇਗੇ। ਤੇ
ਫਿਰ ਗਾਂਹ ਐ ਪੈਂਦਾ ਕਿ ਕਹਿੰਦਾ ਵੀ ਛੇਤੀ ਕੱਢ ਕੇ ਲੈ ਜਾਓ ਟਰੈਕਟਰ ਨੂੰ।
ਹੋਰ ਕੀ ਹਾਲ ਆ ਹਰਪ੍ਰੀਤ?
ਕਿਵੇਂ ਜਗਤਾਰ ਆ?
ਵਧੀਆ, ਲਾਪਰਤੀ ਪਿੰਡ ਵਾਲੀ।
ਲਾਪਰੀ ਆਨੇ ਇਦਾਂ ਦੇਖ ਇਹ ਹੱਥ ਸਾਡੇ ਹੱਥ 'ਚ ਨਹੀਂ ਆਉਂਦੇ ਹੈਗੇ, ਕਰੀਏ ਕੀ?
ਚੱਲ ਵਧੀਆ। ਇਹ ਤਾਂ ਲੱਭਣੇ ਫਿਰ ਔਖੇ ਹੀ ਹੁੰਦੇ ਨੇ ਆ ਦਿਨਾਂ ਦੇ ਵਿੱਚ ਤਾਂ।
ਹੁਣ ਇਹਨੂੰ ਆਖਿਆ ਕਿ ਤੈਨੂੰ 2 ਦਿਨ ਉਰੀ ਲਵਾ ਨੇ, ਮੰਨਦਾ ਨਹੀਂ ਗੱਲ।
ਲਾਲਾ ਉਰੇ ਆ ਤੇ ਭੈਣ ਬਾਹਣ ਬਥੇਰਾ ਹੈਗਾ।
ਇੱਥੇ ਲਵਾ ਹੁਣ ਹੁਣੀ ਗੱਲ ਹੁਣੀ।
ਹੋਰ ਹੁਣ
ਉਹ ਗੱਲ ਤਾਂ ਕੰਮ ਦੀ ਨਹੀਂ ਕੋਈ ਚੱਕਰ, ਗੱਲ ਤਾਂ ਉੱਤੇ ਵਾਲਾ।
ਉਹ ਐ ਨਹੀਂ ਹੁਣ ਇੱਥੇ ਕੱਟਣ ਲੱਗਾ ਟਰੈਕਟਰ ਲੈ ਕੇ ਜਾਣਾ ਪੂਰੀ ਕਹਿਣਾ।
ਗਗਨੇ ਆਹ ਜਗਾੜ ਕਿਹਨੇ ਬਣਾਇਆ ਹੈਗਾ?
ਉਹ ਮੈਂ ਘੇਰਾ ਵਿਚਾਲੇ ਪਿਆ, ਕੱਢ ਕੇ ਜਾਣਾ ਮੈਂ।
ਆਹ ਜਗਾੜ
ਆਇਓ ਮੁੰਡਾ ਫੋਨ ਮੈਂ ਉਹਦਾ ਕੱਲ ਆਇਆ ਆ ਲਵੀਂ ਆ ਜਾਂ ਕਾਤੋਂ ਵਾਲੇ
ਇਹ ਬਣਾ ਕੇ ਗਏ ਨੇ ਕਿ ਮਤਲਬ ਹਾਂ ਮੈਂ ਬਾਬੇ ਦੀ ਜਗ੍ਹਾ ਗਈ ਤਾਂ ਕਰਕੇ ਬਣਾਤਾ ਹੋਵੇ, ਬਣਾਤਾ ਨਾ।
ਨਹੀਂ, ਆਪਾਂ ਤਾਂ ਕਹਿਣਾ ਨਹੀਂ ਮੈਂ ਤਾਂ ਉਹ ਤੇਰੇ ਪਿੰਡ ਵਾਲੇ ਨੂੰ ਹੀ ਕਿਹਾ, ਮੈਂ ਮੈਂ ਤੈਨੂੰ ਲਾਰਾ ਨਹੀਂ ਲਾਉਂਦਾ।
ਚੱਲ ਵਧੀਆ ਯਾਰ ਇਹ ਤਾਂ।
ਨਹੀਂ, ਮੈਂ ਉਹਦਾ ਐ ਸੀ ਕਿ 18 ਵਜੇ ਸੋਣਾ ਫੇਰ ਆਪਾਂ ਫੋਨ ਲਾ ਕੇ ਆ ਜਾਓ,
ਹਾਂ, ਇਹ ਵੀ ਜ਼ਰੂਰੀ ਸੀ ਸੁਵਿਧਾ।
ਨਾ
ਟਰਾਲੀ ਪਾ ਲਿਆ।
ਠੀਕ ਹੈ, ਠੀਕ ਹੈ, ਚੱਲ ਵਧੀਆ।
ਉਹ ਨਾ ਛੇੜ ਭਾਈ ਬਣ, ਉਹ ਤਾਂ ਔਖਾ ਕੰਮ।
ਹੋਰ ਫਿਰ ਹਰਪ੍ਰੀਤ ਹਜ਼ੂਰ ਸਾਹਿਬ ਕੱਢਿਆ ਸੀ ਗੇੜਾ?
ਵਧੀਆ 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 ਹੋਈ ਯਾਤਰਾ।
ਹਾਂ
ਤੂੰ ਦੱਸ।
ਆ ਦੇ ਮਾਰੀਏ ਗੇੜਾ ਐਤਕੀ ਫਿਰ ਇਹਦਾ।
ਇਹਦਾ ਤੁਹਾਨੂੰ ਕਿਹਾ ਤਾਂ ਹੈਗਾ ਕੱਢੋ ਟਰੈਕਟਰ ਨੂੰ ਪਿੰਡੋਂ ਬੰਦੇ ਮੈਂ ਲਿਆ ਗਾਗਨ ਹੈਗਾ ਅਗਲਾ।
ਤਿਆਰੀ ਹੈ ਸਾਡੀ, ਮੈਂ ਤਾਂ ਬੰਦੇ ਇਕੱਠੇ ਹੋਣ, ਮੈਂ ਆਪਾਂ ਤਾਂ ਤਿਆਰ ਹਾਂ।
ਬੰਦੇ 20 ਬੰਦੇ ਵਾਧੂ ਨੇ, 20 ਬੰਦੇ,
ਗੱਡੀ ਲੈ ਕੇ ਜਾਣਾ ਐਤਕੀ, ਗੱਡੀ ਕੈਂਸਲ ਕਰ ਦਾਂਗੇ।
20 ਬੰਦੇ ਵਾਧੂ ਨੇ, 5-5000 ਰੁਪਇਆ, 7-7000 ਰੁਪਇਆ ਹੈ।
ਹੋਰ ਵਾਧੂ ਆ, ਮੁੱਕਦਾ ਨਹੀਂ ਯਾਰ। ਹੱਦ ਪਤਾ ਡੀਜ਼ਲ ਦਾ ਖਰਚਾ ਕੀ ਹੈ? ਮੈਨੂੰ ਬੰਦੇ ਬਹੁਤ ਜ਼ਿਆਦਾ ਨਜਾਇਜ਼ ਮਿਲੇ ਨੇ, ਸਾਰੇ ਬੰਦਿਆਂ ਨਾਲ ਗੱਲਾਂ ਬਾਤਾਂ ਕਰੀਆਂ ਨੇ ਮੈਂ। 60,000 ਰੁਪਈਆ ਹੱਦ ਆ ਡੀਜ਼ਲ।
60,000 ਹੱਦਾ ਇੰਨੇ ਕੁ ਦੀ ਲਾ ਡੀਜ਼ਲ।
ਹਾਂ, ਜਿਹੜੀ ਗੱਲ ਆ ਡੀਜ਼ਲ।
ਚਲੋ ਕਸਾਈ ਕਸੂਈ ਪਾ ਕੇ ਵੀ ਫਿਰ ਵੀ ਸੰਦੇ ਕਸਾਈ ਦਾ ਕਸਾਈ ਆ ਟਾਇਰਾਂ ਹੈ।
ਐਤਕੀ ਸਲਾਹ ਤਾਂ ਹੈਗੀ ਆ ਯਾਰ ਜਾਣ ਦੀ ਐਤਕੀ, ਜੇ ਮੇਰੇ ਨਾਲ ਬੰਦੇ ਜੁੜ ਗਏ ਫਿਰ ਮੈਂ ਦੱਸੂ, ਕੋਈ ਗੱਲ ਨਹੀਂ।
ਮੈਂ ਪਿੰਡੋਂ ਬੰਦੇ ਮੇਰੇ ਬਥੇਰੇ ਜੁੜ ਜਾਣਗੇ, ਤੂੰ ਗੱਲ ਕਰ ਉਹਨਾਂ ਗੱਲ
ਠੀਕ ਹੈ, ਗੱਲ ਮੇਰੇ ਤਾਂ ਤਿਆਰੀ ਆ, ਮੈਂ ਤਾਂ ਤੈਨੂੰ ਦੱਸ ਨਵੇਂ ਸਾਲ 'ਤੇ ਜਾਣਾ, ਨਵੇਂ ਸਾਲ 'ਤੇ ਹੀ ਜਾਣਾ ਗਾ। ਐਤਕੀ ਗੱਡੀ ਨਹੀਂ ਲੈ ਕੇ ਜਾਂਦਾ, ਐਤਕੀ ਇਹੀ ਲੈ ਕੇ ਜਾਣਾ।
ਕਿਉਂ
ਹੋਰ ਹੁਣ
ਲੋਹ ਚ ਪਾਲਾ।
ਨਵੇਂ ਟਾਇਰ ਜਿਹੜਾ ਉਹਨੇ ਜਾਂ ਪਰਖਣੇ ਨਹੀਂਗੇ।
ਫਰਕ ਤਾਂ ਹੁੰਦਾ ਹੀ ਆ ਨਵੇਂ ਟਾਇਰ ਦੇ। ਗਗਨ ਯਾਰ ਆਹ ਨਹੀਂ, ਮੂਹਰਲੇ ਟਾਇਰ ਨਹੀਂ ਵਧੀਆ ਲੱਗੇ ਜਿਹੜੇ ਆਹ ਮੂਹਰਲੇ ਟਾਇਰ ਨੇ ਯਾਰ, ਦੂਜੇ ਚੜਾ ਲਏ ਤੁਸੀਂ ਉਹ। ਮੈਂ ਮੇਰੇ ਵਾਲੇ ਦੇਖ ਭੈਣ ਦਾ ਕਿੰਨੇ ਕਾਇਮ ਲੱਗਦੇ ਨੇ ਟਾਇਰ।
ਉਹ ਥੋੜਾ ਗਾਰਾ ਮਾਰਦਾ ਉੱਥੇ।
ਉਹ ਗਾਰਾ ਗੂਰਾ ਕਾਹਨੂੰ ਯਾਰ ਗਗਨ, ਇੱਕ ਵਹਿਮ ਆ ਇਹਦੀ ਮੇਰੇ ਖਿਆਲ ਦੀ ਟਾਇਰ ਦੀ ਗੁੱਡੀ ਨਹੀਂ ਲੱਗਦੀ, ਐਂ ਜੇ ਕਰੀ ਜਾਊ ਸੜਕ ਤੇ।
ਉਹ ਘਾਸ ਕੇ ਹੋਰ ਹੀ ਲੱਗਣ ਲੱਗ ਜਾਂਦੇ ਨੇ।
ਦੇਖੀ ਤੂੰ ਕਦੇ ਵੀ ਰੋਡ ਤੇ ਜਾਂਦਾ ਟਰੈਕਟਰ।
ਚੱਲ ਹੁਣ ਚੜਾ ਕੇ
ਹਰਪ੍ਰੀਤ ਪਵਾ ਤਾਂ ਲੈਂਦੇ ਨੇਗੇ ਇਹ ਚੀਜ਼, ਮੁੰਡੇ ਖੁੰਡੇ ਜੀ ਪਵਾਉਂਦੇ ਨੇਗੇ ਜ਼ਿਆਦਾਤਰ, ਪਰ ਮੈਨੂੰ ਤਾਂ ਵਧੀਆ ਨਹੀਂ ਲੱਗਿਆ।
ਇਹਦਾ ਘਾਹ ਜਾਣਗਾ 2 ਸਾਲਾਂ ਨੂੰ।
ਕੀਰਾਂ ਆ ਕੀਰਾਂ ਚਲੋ ਹੁਣ
ਕਾਲੇ ਦਾ ਤੇ ਇਹ ਇਹਦਾ ਸਾਲਾ ਹਰਪ੍ਰੀਤ ਸਿੰਘ ਆ ਚਾਂਗਲੀ ਤੋਂ।
ਉਹ ਤਾਂ ਹੁਣ ਕਹਿੰਦਾ ਪਹਿਲਾਂ ਮੈਂ ਤੈਨੂੰ ਦੱਸੂ, ਹੁਣ ਅੱਜ ਫੋਨ ਕਰਕੇ ਕਹਿੰਦਾ ਤੜਕੇ ਆ ਜਾ, ਕੱਟ ਅੱਗ ਲੱਗ ਗਈ ਨਾ।
ਸਮਝ ਗਿਆ ਬਸ ਉਹ।
ਨਾ ਉਹ ਦਾਣਾ ਦੇਖਦੇ
ਲਓ ਜੀ, ਆਪਾਂ ਜਮਾ ਮਸ਼ੀਨ ਦੇ ਕੋਲੇ ਆ ਗਏ
ਯਾਰ ਆਪ
ਤੇ ਆਹ ਕਣਕ ਤਾਂ ਸਾਰੀ ਖੜੀ ਆ ਤੇ ਇਹਦੇ ਵਿੱਚ ਆਹ ਇੱਕ ਦੋ ਕੁ ਗੇੜੇ ਡਿੱਗੇ ਹੋਏ ਨੇਗੇ ਤੇ ਇਹਦੇ ਵਾਸਤੇ ਕਹਿਣ ਆਏ ਸੀਗੇ ਵੀ ਥੋੜ੍ਹੀ ਜਿਹੀ ਨੀਵੀਂ ਰੱਖ ਲਈ, ਨੀਵੀਂ ਰੱਖ ਕੇ ਲਾ ਦੀ ਮਸ਼ੀਨ ਵਾਲ ਨੂੰ। ਭਰਾ ਆਪਣਾ ਆਪਣਾ ਟਰੈਕਟਰ ਲੈ ਕੇ ਆਇਆ ਹੋਇਆ ਡਾਇਨਾਸੌਰ ਤੇ ਆਹ ਕਾਲੇ ਵਾਲਾ ਟਰੈਕਟਰ ਦੇ ਲਾ ਰਿਹਾ ਗੇੜੇ, ਕਿਉਂਕਿ ਕਾਲਾ ਡਾਲ ਵੱਢ ਰਿਹਾ ਵਿਚਾਰਾ। ਤੇ ਆ ਜਾਂਦੇ ਨੇ ਆਪਣੇ ਬੰਦੇ, ਰੌਣਕ ਹੀ ਨੇ ਪਤੰਦਰ ਪੂਰੇ ਫੁੱਲ। ਤੇ ਆਹ ਨੱਕਾ ਬਾਈ ਜੀ ਦਾ ਕੀਤਾ ਹੋਇਆ ਹੈਗਾ ਵਿੱਚ ਦੀ, ਪਤੰਦਰ ਨੇ ਬੰਦ ਬੁੰਦ ਤਾਂ ਕਰੀ ਨਹੀਂ ਹੈਗਾ। ਆਹ ਆ ਗਏ ਆਪਣੇ ਬਾਈ ਜੀ, ਵਿਚਾਰੇ ਡਾਲ ਵੱਢ ਰਹੇ ਨੇਗੇ। ਕਰਨੀਆਂ ਪੈਂਦੀਆਂ ਨੇ, ਇਹੀ ਹੁੰਦੀਆਂ ਨੇ ਸਖਤ ਮਿਹਨਤਾਂ। ਹੋਰ ਬਾਈ ਜੀ, ਕਾਇਮ ਆ?
ਕੀ ਹਾਲ ਨੇ ਬਾਈ ਜੀ?
ਵਧੀਆ ਬਸ ਬਾਈ, ਤੁਹਾਡੇ ਦਰਸ਼ਨ ਹੋ ਗਏ, ਐ ਸਮਝ ਲਾ ਵੀ ਸੁਨਹਿਰੀ ਕਣਕ ਦੇ ਦਰਸ਼ਨ ਹੋ ਗਏ। ਔਖਾ ਹੋਇਆ ਪਿਆ ਵਿਚਾਰਾ। ਉਹ ਕੱਪੜੇ ਤਾਂ ਸਾਬਤੀਆਂ ਬਾਹਾਂ ਵਾਲੇ ਪਾਏ ਆਉਂਦਾ, ਸਾਲਾ ਕੰਡ ਲੜੂ ਬਾਅਦ ਚੋਂ। ਲਓ ਜੀ, ਪੂਰੀ ਫੁੱਲ ਕਰਦੇ ਢਾਈ ਪਈ ਆ ਮਸ਼ੀਨ ਵਾਲੇ ਨੇ।
ਘਰ ਕੋਲੇ ਕਿੰਨਾ ਕੁ ਵਾਹੁਣਾ?
10-12 ਵਿੱਘੇ ਹੀ ਆ। ਆਵੇਗਾ, ਕੋਈ ਗੱਲ ਨਹੀਂ, ਵਿੱਚ ਸਾਰੀ ਦੁਨੀਆ ਤੇ ਵੀਡੀਓ ਆਪਣੀ ਸਾਰੀ ਸਾਰੇ ਪਾਸੇ ਹੀ ਜਾਂਦੀ ਆ, A to Z ਕਾ। ਹੈਂ? ਹੋਰ ਆਹ ਸਾਰੀਆਂ ਕੰਟਰੀਆਂ 'ਚ ਹੀ ਜਾਂਦੀ ਆ। ਲਓ ਜੀ ਮਿੱਤਰੋ, ਚੱਲੀਏ ਆਪਾਂ ਡਾਇਨਾਸੌਰ ਲੈ ਕੇ, ਟਰਾਲੀ ਪਾਈਏ, ਉਹ ਖੜੀ ਆ। ਧੋਤਾ ਸੀ ਅੱਜ ਪਤੰਦਰ, ਕਿਹੜਾ ਪਤਾ ਸੀ ਵੀ ਅੱਜ ਹੀ ਖੇਤ 'ਚ ਵਾੜਨਾ ਪਜੂਗਾ। ਚੱਕੋ ਜੀ ਡਾਇਨਾਸੌਰ ਆਪਣਾ। ਆਹ ਖੜਾ ਆਪਣੇ ਬਾਈ ਜੀ ਵਾਲਾ। ਲਓ ਜੀ ਮਿੱਤਰੋ, ਆਪਾਂ ਨੇ ਟਰਾਲੀ ਆਪ ਹੀ ਪਾ ਲਈ ਤੇ ਚੱਲਦੇ ਆਂ। ਪਤੰਦਰ ਜਾਲ ਵਾਲੀ ਲਾਈ ਬੈਠਾ। ਝਾਕਦੀ ਨਹੀਂ। ਕੱਢਦੇ ਫਰਾਟੇ ਮੁੰਡਿਆ ਅੱਜ, ਨਿਬੇੜਦੇ ਕੰਮ।
ਇਹਦੀ ਨਹੀਂ ਕੁਛ ਸਮਝ ਆਈ ਟਰਾਲੀ ਦਾ, ਇਹ ਜਾਲ ਵਾਲੀ ਆ, ਤੂੜੀ ਵਾਲੀ ਆ। ਤੇ ਬਾਈ ਜੀ ਨੂੰ ਪੁੱਛਦੇ ਆ ਵੀ ਆਹ ਟਰਾਲੀ ਕਾਹਦੇ ਖਾਤਰ ਆ ਯਾਰ, ਵੀ ਇਹ 'ਚ ਕਿਵੇਂ ਦਾਣੇ ਪੈਣਗੇ। ਠੀਕ ਆ, ਵਿੱਚ ਦੀ ਜੁਗਾੜ ਹੋਊਗਾ ਕਰਿਆ ਹੋਇਆ। ਕਾਲਿਆ ਓਏ, ਆਹ ਤਾਂ ਤੂੜੀ ਵਾਲੀ ਆ, ਇਹਦਾ ਕੀ ਜੁਗਾੜ ਆ? ਵਿੱਚ ਦੀ ਜਗ੍ਹਾ ਕੀ ਵਿਚਾਲ ਦੀ? ਠੀਕ ਆ। ਲਓ ਜੀ, ਬਾਈ ਜੀ ਕਹਿੰਦੇ ਇਹਦੇ ਉੱਪਰ ਦੀ ਜਗ੍ਹਾ ਹੈਗੀ, ਉੱਪਰ ਦੀ ਵਿੱਚ ਪੈ ਜੂਗੀ ਤੇ ਪਿੱਛੋਂ ਡਾਲਾ ਖੋਲ੍ਹ ਕੇ ਲੈ ਜੂਗੀ। ਆਹ ਖੜਾ ਬਾਈ ਜੀ ਨੇ ਵੀ ਚੌਕੜਾ ਲਵਾਤਾ, ਪਹਿਲਾਂ ਆਪਾਂ ਨੇ ਲਵਾਤਾ ਸੀ ਚੌਕੜਾ। ਲਓ ਜੀ, ਆਪਣੇ ਵਾਲੇ ਡਾਇਨਾਸੌਰ ਦੀ ਲੁੱਕ ਕਰੋ ਚੈੱਕ। ਅੱਜ ਪਤੰਦਰ ਖੇਤ ਵਾੜ ਹੀ ਦਿੱਤਾ ਬਾਈ ਜੀ ਕੀ ਵਾਲੀ ਮੋਟਰ ਤੇ। ਚੱਕੋ ਜੀ। ਆਹ ਖੜਾ ਬਾਈ ਜੀ ਵਾਲਾ ਟਰੈਕਟਰ, ਚੌਕੜਾ ਲਵਾਤਾ ਮਿੱਤਰੋ। ਗੁੱਡੀ ਦੇਖੋ ਘੈਂਟ ਆ, ਨਵੀਂ ਲਵਾਤੇ ਇਹਦੇ ਵੀ। ਪਤੰਦਰ ਨੇ ਥੋੜ੍ਹੇ ਜਿਹੇ ਰੈਡੀਅਲ ਜਿਹੇ ਟਾਇਰ ਪਵਾ ਲਏ, ਚੱਲ ਹੈਗੇ ਤਾਂ ਇਹ ਵੀ ਸੈੱਟ ਨੇਗੇ। ਆਹ 735 ਵਾਲੇ ਸਪੀਕਰ ਨੇ ਮਿੱਤਰੋ, ਪਹਿਲਾਂ ਚੱਲਦੇ ਹੁੰਦੇ ਸੀ ਆਪਣੇ 735 ਦੇ। ਤੇ ਆਹ ਮੂਹਰੇ ਪਤੰਦਰ ਨੇ ਟਾਇਰ, ਅੱਜ ਕੱਲ੍ਹ ਦੇ ਨੌਜਵਾਨ ਮੁੰਡਿਆਂ ਵਾਲਾ ਕੰਮ ਕਰਤਾ ਪਤੰਦਰ ਨੇ। ਆਹ ਲਵਾਤੇ ਤਿੰਨ ਲਾਈਨਾਂ ਜੀ ਵਾਲੇ। RX ਪਾਉਂਦਾ ਝੱਟ, 3 ਸਪੀਡ, 3 ਸਪੀਡ ਤਾਂ ਪੂਰਾ ਹੈਗਾ ਫੁੱਲ। ਸੁਪਰ ਸਾਪਰ ਸੀਡਰ ਦੇ ਤਾਂ ਘੁਮਾਉਂਦਾ ਬਣਾਉਂਦਾ ਗੱਲਬਾਤ। ਅੱਜ ਦਾ ਖੇਤ ਦਾ ਵਲੌਗ ਹੀ ਆ ਮਿੱਤਰੋ ਪੂਰਾ ਫੁੱਲ ਆਪਣਾ। ਆਉਂਦੀ ਆ ਨਾ ਗਾਹ, ਜਾਂਦੀ ਆ ਠਾਹੇ ਵੱਢਦੀ। ਤੇ ਇੱਕ ਤੁਹਾਨੂੰ ਹੋਰ ਦਿਖਾਈਏ, ਨੁਕਸਾਨ ਹੋ ਗਿਆ। ਆਹ ਕੇਲੇ ਦਾ ਬੂਟਾ ਸੀ, ਇਹਦਾ ਨੁਕਸਾਨ ਹੋ ਗਿਆ ਯਾਰ, ਡਿੱਗ ਪਿਆ। ਤੇ ਆਹ ਕੇਲੇ ਲੱਗੇ ਹੋਏ ਨੇ ਇਹਦੇ ਉੱਤੇ, ਤੇ ਗੁੱਸਾ ਕੇਲਿਆਂ ਦਾ, ਇਹ ਵੀ ਉਹ ਹੋ ਗਿਆ। ਦੇਖਦੇ ਆ, ਪੁੱਛਦੇ ਆ ਉਹਨੂੰ ਵੀ ਇਹਦਾ ਕੁਛ ਕਰੇਗਾ ਕੇਲਿਆਂ ਦਾ। ਲਓ ਜੀ ਮਿੱਤਰੋ, ਮੋਟਰ ਤੇ ਆ ਕੇ ਰੌਣਕਾਂ ਸੌਣਕਾਂ ਵਧੀਆ ਲੱਗਦੀਆਂ ਨੇਗੀਆਂ। ਘਰੇ ਦਾ ਟਾਈਮ ਹੀ ਨੀ ਲੰਘਣ ਚ ਆਉਂਦਾ ਕਿਸੇ ਤਰ੍ਹਾਂ, ਤੇ ਖੇਤ ਆ ਕੇ ਟਾਈਮ ਹਜੇ ਵਧੀਆ ਲੰਘਦਾ, ਕਿਉਂਕਿ ਚਾਰੇ ਪਾਸੇ ਹੁਣ ਖੇਤਾਂ ਦੇ ਵਿੱਚ ਚਹਿਲ ਪਹਿਲ ਆ ਗਈ ਤੇ ਮਸ਼ੀਨਾਂ ਚੱਲਦੀਆਂ ਨੇ, ਟਰੈਕਟਰ ਚੱਲਦੇ ਨੇ, ਤੂੜੀਆਂ ਵਾਲੀਆਂ ਮਸ਼ੀਨਾਂ ਚੱਲਦੀਆਂ ਨੇ। ਤੇ ਪਰ ਇੱਥੇ ਇੱਕ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ, ਤੂੜੀ ਵਾਲੀ ਮਸ਼ੀਨ ਚੱਲਦੀ ਸੀਗੀ ਤੇ ਤੂੜੀ ਵਾਲੀ ਮਸ਼ੀਨ 'ਚ ਪਤਾ ਨਹੀਂ ਕਿਵੇਂ ਚੰਗਿਆੜਾ ਚੰਗੂੜਾ ਨਿਕਲ ਕੇ ਪੈ ਗਿਆ, ਪਤਾ ਨਹੀਂ ਕਿਵੇਂ, ਪਤਾ ਨਹੀਂ ਕਹਿੰਦੇ ਖਾਸਾ ਵਾਹਣ ਮੱਚ ਗਿਆ ਜੀ। ਇੱਧਰ ਆ ਘਨੌਰੀ ਸਾਈਡ, ਇਹਦੇ ਆ ਬਾਗ ਦੇ ਬੈਕ ਸਾਈਡ ਘਨੌਰੀ ਪਿੰਡ ਆ ਜਾਂਦਾ, ਤੇ ਇੱਥੇ ਅੱਗ ਲੱਗ ਗਈ ਸੀ ਤੇ ਕਾਫੀ ਜ਼ਿਆਦਾ ਕਣਕ ਕੁਣਕ ਵਿੱਚ ਹੀ ਕਹਿੰਦੇ ਇਹਦਾ ਤੂੜੀ ਵਾਲਾ ਗਾਹੜ ਗੂੜ ਖਾਸਾ ਮੱਚ ਗਿਆ, ਖਾਸਾ ਨੁਕਸਾਨ ਹੋ ਗਿਆ ਜੀ। ਮਿੱਤਰੋ, ਚੱਲਿਆ ਡਾਇਨਾਸੌਰ ਧੱਕ ਪਾਉਂਦਾ। ਚੱਲਦੇ ਆ ਹੁਣ, ਉਹ ਦੂਜੇ ਟੱਕ 'ਚ ਵਗ ਗਈ ਮਸ਼ੀਨ ਤੇ ਉਧਰ ਹੀ ਚੱਲਾਂਗੇ। ਮੈਂ ਕਿਹਾ ਚੱਲ ਆਹ ਕਾਲੇ ਟਰਾਲੀ ਨੂੰ ਰਹਿਣ ਦੇ, ਤੇ ਮੈਂ ਕਿਹਾ ਤੂੰ ਆਪਣੇ ਵਾਲੀ 'ਚ ਪਵਾ, ਇਹ 'ਚ ਜਾਲ ਵਾਲੀ 'ਚ। ਇਹਦੇ ਉੱਪਰੋਂ ਮੋਗਰਾ ਕੀਤਾ ਹੋਇਆ ਮਿੱਤਰੋ, ਐ ਨਾ ਕਹਿੰਦੇ ਵੀ ਕਿਤੇ ਜਾਲ ਵਾਲੀ ਪਾਈ ਫਿਰਦੇ ਨੇ। ਜਾਲ ਵਾਲੀ ਦੇ ਜੁਗਾੜ ਲਾਇਆ ਹੋਇਆ ਹੈਗਾ ਵਧੀਆ।
ਤੁਹਾਡਾ ਕਿੰਨੀ ਕਰਾਂਗੇ?
ਪੁੱਛ ਲਓ ਯਾਰ, ਪੁੱਛ ਕੇ ਪਤਾ ਲੱਗ ਜੂਗਾ। ਜੇ ਤਾਂ ਵੱਢੂਗਾ ਫਿਰ ਤਾਂ ਨਿਬੇੜੋ ਕੰਮ, ਜੇ ਨਹੀਂ ਵੱਢਦਾ ਤਾਂ ਵੀ ਪੁੱਛ ਲਾ। ਲਓ ਜੀ ਮਿੱਤਰੋ, ਕਣਕ ਤਾਂ ਦਿੱਤੀ ਮਸ਼ੀਨ ਨੇ ਵੱਢ, ਤੇ ਆਪਣੇ ਪਿੰਡ ਵਾਲੀ 'ਚ ਵੱਢਣੀ ਸੀ, ਉੱਥੇ ਦੋ ਕੁ ਕਿੱਲੇ ਰਹਿ ਗਏ ਸੀਗੇ। ਤੇ ਉਧਰ ਹੁਣ ਕਹਿੰਦੇ ਤਾਰਾਂ ਤੂਰਾਂ ਨੀਵੀਆਂ ਨੇ, ਤਾਂ ਕਰਕੇ ਕਹਿੰਦੇ ਹੁਣ ਕੱਲ੍ਹ ਨੂੰ ਵੱਢਾਂਗੇ। ਤੇ ਮਸ਼ੀਨ ਗਈ ਚਲੀ, ਤੇ ਭਰਾ ਹੋਰੇ ਟਰੈਕਟਰ ਵੀ ਲੈ ਗਏ, ਕਾਲਾ ਬਾਈ ਜੀ ਵੀ ਲੈ ਗਿਆ ਟਰੈਕਟਰ, ਤੇ ਆਪਾਂ ਵੀ ਚੱਲਦੇ ਹਾਂ ਮਿੱਤਰੋ ਹੁਣ। ਤੇ ਆਹ ਖੜਾ ਆਪਣਾ ਮੋਟਰਸਾਈਕਲ ਜੀ, ਪਤੰਦਰ ਝੋਲਾ ਹੈਂਡਲ ਤੇ ਟੰਗ ਗਿਆ। ਤੇ ਚੱਲਦੇ ਹਾਂ, ਚੱਲ ਆਪਾਂ ਝੋਲਾ ਫੜਾ ਜਾਂਗੇ ਬਾਈ ਜੀ ਦਾ ਘਰੇ, ਹਨਾ, ਜਾਂਦੇ ਜਾਂਦੇ। ਲਓ ਜੀ ਮਿੱਤਰੋ, ਚੱਲਦੇ ਹਾਂ ਆਪਾਂ ਮੋਟਰਸਾਈਕਲ ਤੇ। ਲਓ ਜੀ, ਮੰਡੀ 'ਚ ਪਹੁੰਚ ਗਏ ਆ, ਖੜੇ ਨੇ ਆਪਣੇ ਦੋਨੇ ਟਰੈਕਟਰ ਤੇ ਕਣਕ ਲਾਹੁਣੀ ਹੈਗੀ ਆਪਣੇ। ਤੇ ਮੰਡੀ ਪੂਰੀ ਫੁੱਲ ਡਕਾ ਡਕ ਹੋਈ ਪਈ ਆ ਸ਼ੇਰਪੁਰ ਵਾਲੀ ਵੀ। ਤੇ ਲਾਈਟਾਂ ਦਾ ਪ੍ਰਬੰਧ ਘੱਟ ਕਰਿਆ ਹੋਇਆ ਹੈਗਾ। ਤੇ ਸਾਰੀ ਡੱਕ ਡੱਕ ਹੋਈ ਪਈ ਆ ਮੰਡੀ।